ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਾਈਂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜ ਜੀ ਨੂੰ ਜੋ ਸਾਡੇ ਮਹਾਪੁਰਖਾਂ ਨੂੰ ਜੋ ਇਸ ਮਹਾਨ ਸ਼ਖੀਨ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨ ਦੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਨਾ ਵਾਸਤੇ ਅੱਜ ਸਪੈਸ਼ਲ ਆਏ ਆ ਜੋ ਮਹਾਰਾਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਹੈ ਮਹਾਰਾਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪਜੀ ਦੀ ਇੱਕ ਅੱਛੀ ਛਵੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਹੈ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਿਦ ਬਣੀ ਆ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਿਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣਨੇ ਹੀ ਬੰਨੇ ਨੇ ਖੋਟ ਵਿੱਚ ਮੁਕਤਮਾ ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾ ਮਹਾਰਾਜ ਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰਨਾਨਦ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਆਏਗਾ ਮਾਰਾ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚਾਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬੰਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇਕ ਹੈ ਅਸੀਂ ਇਕ ਹੈ ਤੇ ਅਸੀਂ ਇਕ ਹੀ ਰਹਾਂਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋਨਹਿਰਾ ਸੋ ਸ੍ਰੀ ਅਕਾਲ ਜੈ ਸ਼੍ਰੀ ਰਾਮ ਜੈ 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 ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਪੈਸ਼ਲ ਮਹਾਰਾਜੀ ਸੇ ਦਰਸ਼ਨ ਕਰਨੇ ਕਾ ਸੁਭਾਗਿਆ ਸਮਾ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜੀ ਨੂੰ ਜੋ ਸਾਡੇ ਮਹਾਪੁਰਖਾਂ ਨੂੰ ਜੋ ਇਸ ਮਹਾਨ ਸ਼ਖੀ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਵਾਸਤੇ ਅੱਜ ਸਪੈਸ਼ਲ ਆਏ ਆ ਜੋ ਮਹਾਰਾਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਹੈ ਮਹਾਰਾਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ ਕੋਨੂ ਖਾਲਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪਜੀ ਦੀ ਇੱਕ ਅੱਛੀ ਸ਼ਭੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਵੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਆ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਦ ਬਣੀਆਂ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣਨੇ ਹੀ ਬਣਨੇ ਨੇ ਕੋਰਟ ਵਿੱਚ ਮੁਕਤਮਾ ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜ ਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰੂ ਨਾਨਕ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਆਏਗਾ ਮਾੜਾ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚੱਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇਕ ਹੈ ਅਸੀਂ ਇਕ ਹੈ ਤੇ ਅਸੀਂ ਇਕ ਹੀ ਰਹਾਂਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ